ਮੈਡਮ ਪ੍ਰਿੰਸ ਮੈਡਮ ਪੁੱਛਿਆ, ਕਹਿੰਦਾ ਕੀ ਗੱਲ ਹੈ ਬੱਚਾ? ਮੇਰੀ ਮਾਂ ਨੇ ਕਿਹਾ, ਮੰਮੀ, ਇਸ ਤਰ੍ਹਾਂ ਮਾਸਟਰ ਕਹਿੰਦਾ ਵੀ ਤੁਸੀਂ ਅੰਡਰਾਂ ਵੀ ਪਾ ਕੇ ਕਰ ਕਿਉਂ ਕਵੇ ਕਮਣ ਤਾਂ ਮੈਡਮਾਂ ਕਵੇ। ਇਹ ਸਾਲਾ ਲੱਗਦਾ, ਇਹ ਸਾਲਾ ਲੱਗਦਾ ਕਵੇ ਬੱਚਿਆਂ ਨੂੰ।
ਮੈਡਮਾਂ ਕੇ ਸਹੀ ਆ। ਹਾਂ, ਮੈਂ ਤਾਂ ਕਿਹਾ ਡਿੰਗਰੀਆਂ ਢਾ ਲਿਆ ਸਾਲਾ ਨੇ।
ਹਾਂ, ਅੱਠ ਮਹੀਨੇ ਹੋ ਗਏ
ਮੈਂ ਤਾਂ ਕਿਹਾ ਢਾ ਲਿਆ ਸਾਲਾ ਨੇ।
ਅੱਠਵੀਂ ਦੀ ਕਲਾਸ ਪੜ੍ਹਦੀ ਹੈ। ਬੱਚਿਆਂ ਨੂੰ, ਮੇਰੀ ਕੁੜੀ ਨੂੰ ਅੱਜ ਡੇਢ ਮਹੀਨਾ ਹੋ ਗਿਆ ਸਕੂਲ ਛੱਡੇ ਨੂੰ। ਉਹਨੂੰ ਕਹਿੰਦਾ ਤੂੰ ਅੰਡਰ ਵੀ ਪਾ ਕੇ ਆਈ, ਬਲਾਣ ਪਾ ਕੇ ਆਉਣੀ। ਮੇਰੀ ਕੁੜੀ ਕਹਿੰਦੀ, ਮੰਮੀ, ਮੈਂ ਨਾ ਸਕੂਲ ਅੱਜ ਜਾਵਾਂ ਨਾ ਜਾਵਾਂ ਕੱਲ। ਠੀਕ ਹੈ, ਮੇਰੀ ਕੁੜੀ ਨੇ ਡੇਢ ਮਹੀਨਾ ਹੋ ਗਿਆ ਸਕੂਲ ਛੱਡ ਦਿੱਤਾ। ਉਹ ਰੋਂਦੀ, ਉਧਰ ਪ੍ਰਿੰਸ ਮੈਡਮ ਕੋਲ ਵੀ ਆਇਆ, ਮੈਡਮ ਕੋਲ ਵੀ ਰੋਂਦੀ। ਕਹਿੰਦੀ ਮੈਡਮ ਨੂੰ ਉਹਨੇ ਦੱਸਿਆ ਕੋਈ ਸ਼ਰਮ ਮਰਦੇ ਗੱਲ। ਫਿਰ ਉਹਨੇ ਬਾਅਦ ਚ ਸਾਨੂੰ ਦੱਸਿਆ।
ਕੀ ਮੰਗ ਕੀ ਤੁਹਾਡੀ ਹੁਣ ਜੀ?
ਮੰਗ ਇਹੀ ਆ ਬਸ, ਜਿੰਨਾ ਹੋ ਸਕੇ ਇੱਥੇ ਨੂੰ ਇਹਨੂੰ ਬਾਹਰ ਕੱਢੋ, ਅਸੀਂ ਛਿੱਤਰ ਫੇਰਨੇ। ਅਸੀਂ ਇੱਕ ਛਿੱਤਰ ਫੇਰ ਕੇ ਛੱਡਾਂਗੇ, ਕਾਲਾ ਮੂੰਹ ਕਰਕੇ ਪਿੰਡ ਚ ਕੱਢਾਂਗੇ।
ਬਦਤਮੀਜ਼ੀ ਕਰਦੇ ਆ, ਹਰਕਤਾਂ ਗੰਦੀ ਗੰਦੀ ਕਰਦੇ ਆ। ਜੀ ਕਰਦਾ ਉੱਥੇ ਹੱਥ ਲਾਉਂਦਾ, ਕਦੀ ਕਿੱਥੇ ਕਦੀ ਕਿੱਥੇ।
ਕੌਣ ਲਾਉਂਦਾ?
ਇਹ ਰੱਖ ਰਾਕੇ ਸਰ।
ਅੱਛਾ।
ਅੱਗੇ ਵੀ ਲੜਾਈ ਹੋਈ ਉਸ ਸਰ ਨਾਲ।
ਤੇ ਬਦਤਮੀਜ਼ੀ ਬਹੁਤ ਕਰਦਾ, ਕਦੀ ਕਹਿੰਦਾ ਐਂਡਰ ਵੀ ਪਾਇਆ, ਕਦੀ ਕਹਿੰਦੀ ਬਰਾਨ ਪਾਇਆ, ਕਦੀ ਕੁਛ। ਤੇਰੀ ਮਾਂ ਦੀ ਕਿਹਦੇ ਨਾਲ ਸੈਟਿੰਗ ਆ, ਤੇਰੀ ਸੈਟਿੰਗ ਕਿਹਦੇ ਨਾਲ ਹੈ, ਇਸ ਕੁੜੀ ਨਾਲ ਮੈਂ ਸੋਇਆ, ਤੁਸੀਂ ਕਿਹਦੇ ਨਾਲ ਸੋਏ ਹੋ, ਇਸ ਤਰ੍ਹਾਂ ਗੱਲਾਂ ਕਰਦਾ ਹੈ।